ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ।
ਉਧਰੋਂ ਸਿੱਧੀ ਲਿਆ ਕੇ ਬੱਸ 'ਚ ਮਾਰੀ ਆ ਜੀ। ਭਾਜੀ, ਮੈਂ ਇੱਧਰੋਂ ਸਿੱਧਾ ਜਾ ਰਿਹਾ ਸੀਗਾ।
ਭਾਜੀ, ਤੁਹਾਡਾ ਨਾਂ ਕੀ ਸਭ ਤੋਂ ਪਹਿਲਾਂ?
ਮੇਰਾ ਨਾਮ ਭਾਜੀ ਬਿਕਰਮਜੀਤ ਸਿੰਘ ਆ।
ਵਿਕਰਮਜੀਤ ਸਿੰਘ ਜੀ, ਇਹ ਸਕੂਲ ਦੀ ਬੱਸ ਤੁਸੀਂ ਚਲਾਉਂਦੇ ਸੀ?
ਹਾਂਜੀ ਭਾਜੀ। ਹਾਂਜੀ ਭਾਜੀ।
ਤੇ ਇਹ ਕਿੱਦਾਂ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ ਜੀ, ਕੀ ਹੋਇਆ?
ਭਾਜੀ, ਮੈਂ ਇੱਧਰੋਂ ਆਉਣਾ ਪਿਆ ਸੀ ਆਪਣੀ ਸਾਈਡ ਤੋਂ ਸਿੱਧਾ ਹੀ, ਇਹਨੇ ਲਿਆ ਕੇ ਸਿੱਧਾ ਮੈਨੂੰ ਮਾਰਿਆ ਵਿੱਚ, ਸਿੱਧੀ ਲਿਆ ਕੇ ਵਿੱਚ ਮਾਰੀ।
ਹੂੰ ਹੂੰ
ਮੈਂ ਆਪਣਾ ਬਚਾਅ ਕੀਤਾ ਪਰ ਨਹੀਂ ਹੋਇਆ ਜੀ।
ਜੀ। ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮੈਂ ਭਾਜੀ ਇੱਧਰੋਂ ਜਾ ਰਿਹਾ ਸੀਗਾ, ਇੱਧਰੋਂ ਆ ਰਿਹਾ ਸੀ ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਮੈਂ ਜਾਣਾ ਸੀਗਾ ਟਾਂਡੇ ਵਾਲੀ ਸਾਈਡ।
ਅੱਛਾ ਜੀ। ਅੱਛਾ ਜੀ। ਤੇ ਇਹ ਗੱਡੀ ਤੁਹਾਡੇ ਸਾਹਮਣੇ ਆ ਗਈ?
ਹਾਂਜੀ। ਹਾਂਜੀ, ਮੇਰੀ ਗੱਡੀ ਆ ਕੇ ਸਿੱਧੀ ਵੱਜੀ ਆ ਵੀਰ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਬੱਸ 'ਚ ਬੱਚੇ ਵੀ ਸੀਗੇ?
ਨਹੀਂ ਵੀਰ ਜੀ, ਬੱਚੇ ਨਹੀਂ ਸੀ ਕੋਈ ਵੀ, ਬੱਚੇ ਮੈਂ ਪਿੱਛੇ ਉਤਾਰ ਕੇ ਆਇਆ ਜੀ।
ਖਾਲੀ ਬੱਸ ਸੀ? ਅੱਛਾ ਜੀ।
ਹਾਂਜੀ।
ਤੇ ਇਹ ਗੱਡੀ 'ਚ ਕਿੰਨੇ ਕੁ ਸਵਾਰ ਸੀ, ਕੁਛ ਦੇਖਿਆ ਉਤਰ ਕੇ, ਕਿੱਦਾਂ ਜ਼ਖਮੀ ਹੋਇਆ ਕੋਈ?
ਇਹ ਇੱਕ ਹੀ ਸੀਗਾ ਜੀ।
ਅੱਛਾ ਜੀ।
ਹਾਂਜੀ, ਉਤਰ ਕੇ ਕੱਢਿਆ ਉਹਨੂੰ ਦਬਾ ਦਬ ਜੀ, ਉਹਨੂੰ ਸਿੱਧੀ ਲਿਆ ਕੇ ਵਿੱਚ ਮਾਰੀ ਸਿੱਧੀ ਸਾਹਮਣੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਸਕੂਲ ਦੀ, ਨਿੱਜੀ ਸਕੂਲ ਦੀ ਬੱਸ ਆ?
ਹਾਂਜੀ, ਆਈਸ ਅਕੈਡਮੀ ਦੀ ਮਹਾਜਨ ਤਰਸੇਮ ਮਹਾਜਨ।
ਹਿਮਾਚਲ ਦੀ ਗੱਡੀ ਹੈ?
ਸਰ, ਤਰਸੇਮ ਮਹਾਜਨ।
ਜਿਹਨਾਂ ਦੀ ਗੱਡੀ ਆ?
ਹਾਂਜੀ।
ਠੀਕ ਆ ਜੀ। ਬੱਸ ਤੁਸੀਂ ਚਲਾ ਰਹੇ ਸੀ ਨਾ?
ਹਾਂਜੀ।
ਠੀਕ ਹੈ ਜੀ। ਤੁਹਾਡੇ ਤਾਂ ਨਹੀਂ ਕੋਈ ਸੱਟ ਚੋਟ ਲੱਗੀ?
ਨਹੀਂ ਨਹੀਂ, ਮੇਰੇ ਨਹੀਂ ਲੱਗੀ ਜੀ ਉਹਦਾ।
ਦੀ ਦੁਕਾਨ ਤੇ ਲੱਗਾ।
ਇੱਕ ਮਿੰਟ, ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਂ ਜਸਕਰਨ ਸਿੰਘ ਆ ਭਾਜੀ।
ਇਹ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਜੀ?
ਇਹ ਸੀਕਰੀ ਹੋਇਆ ਭਾਜੀ।
ਸੀਕਰੀ। ਤੁਸੀਂ ਮੌਕੇ 'ਤੇ ਹੈਗੇ ਸੀ ਜਦੋਂ ਐਕਸੀਡੈਂਟ ਹੋਇਆ?
ਨਹੀਂ, ਮੌਕੇ ਤੇ ਨਹੀਂ ਸੀ, ਆਪਾਂ ਹੁਣੇ ਆਏ। ਆਪਣੇ ਵੀਰ ਦੀ ਗੱਡੀ ਸੀ, ਉਹ ਮਾਤਾ ਨੂੰ ਦਵਾਈ ਦਵਾਉਣ ਲੈ ਕੇ ਆਇਆ ਸੀ।
ਅੱਛਾ ਜੀ।
ਉਹ ਦਵਾਈਆਂ ਲੈ ਕੇ ਗੱਡੀ ਐ ਨੂੰ ਲੈ ਆ, ਉਹ ਦੁਕਾਨ ਤੇ ਲੱਗਾ ਸੀ ਮੰਗੂ ਦੀ ਦੁਕਾਨ ਤੇ ਸਰਾਂ ਤੇ, ਉਹ ਐਕਸੀਡੈਂਟ ਹੋ ਗਿਆ ਤਾਂ ਕਰਕੇ ਜੀ।
ਅੱਛਾ ਜੀ। ਅੱਛਾ ਜੀ।
ਉਦੋਂ ਇਹ ਦੁਕਾਨ ਤੇ ਲੱਗਾ ਸੀ ਜੀ, ਕਰਿਆਨੇ ਦੀ ਤੇ ਮੰਗੂ ਸਰਾਂ ਦੇ ਦੁਕਾਨ ਤੇ।
ਇਹ ਕਾਰ ਚਾਲਕ ਕੀ ਕੰਮ ਕਰਦੇ ਸੀ? ਅੱਛਾ ਜੀ। ਗੱਡੀ ਉਹਨਾਂ ਦੇ ਮਾਲਕਾਂ ਦੀ ਆ?
ਹਾਂਜੀ, ਉਹਨਾਂ ਦੇ ਮਾਲਕਾਂ ਦੀ ਗੱਡੀ ਜੀ।
ਠੀਕ ਹੈ ਜੀ। ਇਹ ਕਿੰਨਾ ਕੁ ਨੁਕਸਾਨ ਹੋਇਆ, ਹੁਣ ਸੱਟ ਚੋਟ ਲੱਗੀ ਕੋਈ ਜਾਂ ਕਿੱਦਾਂ?
ਨੁਕਸਾਨ ਤੁਹਾਡੇ ਸਾਹਮਣੇ, ਉਹਦੇ ਵੀਰ ਦੇ ਸੱਟ ਲੱਗੀ ਆ ਸਿਰ ਤੇ ਕਾਫੀ ਜੀ।
ਅੱਛਾ ਜੀ।
ਹਾਂਜੀ।
ਐਂਬੂਲੈਂਸ ਆ ਗਈ ਜੀ ਮੌਕੇ 'ਤੇ?
ਨਹੀਂ, ਐਂਬੂਲੈਂਸ ਨਹੀਂ, ਵੀਰ ਗੱਡੀ 'ਚ ਲੈ ਕੇ ਗਿਆ ਜੀ।
ਸਰ, ਨੰਬਰ ਕੋਈ ਨਹੀਂ ਐਂਬੂਲੈਂਸ ਦਾ ਲੱਗਦਾ ਜੀ।
ਅੱਛਾ ਜੀ।
ਇੱਕ ਸੌ ਅੱਠ ਵੀ ਲਾ ਲਿਆ ਆਪਾਂ, ਸਾਰੇ ਲਾਏ ਆ।
ਐਂਬੂਲੈਂਸ ਦਾ ਕੋਈ ਨੰਬਰ ਨਹੀਂ ਲੱਗਿਆ, ਲਾਇਆ ਫੋਨ ਹੈ, ਇੱਕ ਸੌ ਅੱਠ ਆਉਂਦੀ ਵੀ ਸੀ ਪਿੱਛੇ, ਉਹ ਮਤਲਬ ਪਤਾ ਨਹੀਂ ਕਿੱਧਰ ਚਲ ਗਈ ਤੇ ਵੀਰ ਇੱਕ ਗੱਡੀ 'ਚ ਲੈ ਕੇ ਗਿਆ ਵਰਨਾ ਜੀ।
ਹੂੰ।
ਹੋਏ ਭਾਜੀ।
ਠੀਕ ਹੈ ਜੀ। ਹਾਲੇ ਤੱਕ ਕੋਈ ਐਂਬੂਲੈਂਸ ਨਹੀਂ ਆਈ?
ਨਹੀਂ ਜੀ, ਕੋਈ ਐਂਬੂਲੈਂਸ ਨਹੀਂ, ਕੋਈ ਪ੍ਰਸ਼ਾਸਨ ਨਹੀਂ ਆਇਆ ਜੀ।
ਫੋਨ ਕੀਤਾ ਸੀ ਤੁਸੀਂ?
ਹਾਂਜੀ, ਫੋਨ ਕੀਤਾ ਸੀ।
ਠੀਕ ਹੈ ਜੀ। ਕਿੰਨ ਕਿੰਨੇ ਜਣੇ ਸੀਗੇ ਜੀ ਗੱਡੀ 'ਚ?
ਲੱਗਦਾ ਹੀ ਨਹੀਂ ਭਾਜੀ, ਫੋਨ ਲੱਗਦਾ ਹੀ ਨਹੀਂ।
ਇਹ ਇਕੱਲਾ ਹੀ ਸੀ ਜੀ, ਮਾਤਾ ਨੂੰ ਦਵਾਈ ਦਵਾਉਣ ਗਿਆ ਸੀ।
ਅੱਛਾ ਜੀ। ਤੇ ਜਿਹੜੀ ਸਕੂਲ ਬੱਸ ਆ, ਉਹਦੇ ਵਿੱਚ ਬੱਚੇ ਤਾਂ ਨਹੀਂ ਸੀਗੇ?
ਸਕੂਲ ਬੱਸ 'ਚ ਬੱਚੇ ਬੱਚੇ ਨਹੀਂ ਸੀ ਹਨਾ? ਨਹੀਂ ਜੀ, ਬੱਚੇ ਨਹੀਂ ਸੀ।
ਨਹੀਂ ਜੀ ਭਾਜੀ, ਡਰਾਈਵਰ ਸੀ ਮੁੰਡਾ ਇੱਥੇ ਹੀ ਆ ਉਹ ਵੀ ਯਾਰ।
ਸਾਈਡ ਨੂੰ ਹੋਇਆ ਮਾੜਾ ਜਿਹਾ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਹਰਜੋਤ ਆ ਜੀ।
ਅੱਛਾ ਜੀ।
ਮੈਂ ਤਾਂ ਜਾ ਰਿਹਾ ਸੀਗਾ ਹੁਸ਼ਿਆਰਪੁਰ ਨੂੰ ਤੇ ਗੱਡੀ ਵੱਜੀ ਦੇਖੀ ਆ ਮੌਕੇ ਤੇ ਅਸੀਂ।
ਅੱਛਾ ਜੀ। ਤੁਸੀਂ ਮਦਦ ਕਰਨ ਲਈ ਰੁਕੇ ਸੀ?
ਹਾਂਜੀ ਭਾਜੀ, ਮੁੰਡੇ ਨੂੰ ਕੱਢਿਆ ਵਿੱਚੋਂ ਤੇ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਸੱਟ ਲੱਗੀ ਆ ਤੇ ਪਰ ਨਾ ਆਪਾਂ ਇੱਕ ਸੌ ਅੱਠ ਤੇ ਵੀ ਲਾ ਕੇ ਦੇਖ ਲਿਆ ਫੋਨ, ਇੱਕ ਸੌ ਬਾਰਾਂ ਤੇ ਵੀ ਲਾ ਕੇ ਦੇਖ ਲਿਆ, ਉਹਨਾਂ ਦੇ ਟੂੰ ਟੂੰ ਹੋ ਕੇ ਬੰਦ ਹੋ ਜਾਂਦਾ ਜੀ, ਫੋਨ ਲੱਗਦਾ ਹੀ ਨਹੀਂ।
ਅੱਛਾ ਜੀ। ਅੱਛਾ। ਹੂੰ। ਜੀ।
ਤੋ ਕੀ ਕਰਨਾ ਇਦਾਂ ਦਾ?
ਹੂੰ।
ਐਂਬੂਲੈਂਸ ਮੌਕੇ ਤੇ ਕੋਈ ਨਹੀਂ ਪਹੁੰਚੀ। ਹੁਣ ਆਪ ਗੱਡੀ 'ਚ ਬੰਦਾ ਕੋਈ ਵਿਚਾਰਾ ਭਲਾ ਕਰਨ ਹੋਵੇ, ਜਿਹੜਾ ਲੈ ਕੇ ਗਿਆ ਉਹ ਲੈ ਕੇ ਗਿਆ ਜੀ ਗੱਡੀ।
ਹੂੰ। ਠੀਕ ਹੈ ਜੀ। ਇਹ ਨੁਕਸਾਨ ਕਿੰਨਾ ਕੁ ਦੇਖਿਆ ਤੁਸੀਂ ਹੋਇਆ ਜੀ?
ਭਾਜੀ, ਮੁੰਡੇ ਦਾ ਸਿਰ, ਗੱਡੀ ਦਾ ਡੈਮੇਜ ਆ ਜੀ ਪੂਰੀ, ਮੁੰਡੇ ਦੇ ਸਿਰ ਤੇ ਸੱਟਾਂ ਲੱਗੀਆਂ, ਕੱਚ ਪਿਆ ਮੂੰਹ ਤੇ ਜ਼ਿਆਦਾ।
ਜੀ। ਇਹ ਇਕੱਲਾ ਹੀ ਸੀਗਾ ਕਿ ਨਾਲ ਕੋਈ?
ਕੱਲਾ ਹੀ ਸੀਗਾ ਜੀ, ਕੱਲਾ ਹੀ।
ਅੱਛਾ ਜੀ।
ਹਾਂਜੀ ਹਾਂਜੀ
ਅਤੇ ਇਹ ਸਕੂਲ ਬੱਸ ਵਿੱਚ ਵੱਜਾ?
ਹਾਂਜੀ, ਸਕੂਲ ਬੱਸ 'ਚ।
ਠੀਕ ਆ ਜੀ। ਕੋਈ ਹੋਰ ਵੀ ਨਾਲ ਹੈ ਨਹੀਂ ਸੀ?
ਨਹੀਂ, ਕੋਈ ਨਹੀਂ ਨਾਲ ਸੀ, ਭਰਾ ਬੱਸ ਵਾਲਾ ਇੱਥੇ ਹੀ ਆ ਜੀ।
ਜੀ। ਬੱਸ ਚਾਲਕ 'ਤੇ ਵੀ ਲੱਗੀ ਕੋਈ ਸੱਟ ਚੋਟ?
ਤੇ ਬਾਕੀ ਨਹੀਂ ਭਾਜੀ, ਬਚਾਅ ਹੋ ਗਿਆ। ਮੁੰਡਾ ਆਫ ਆਫ ਸਾਈਡ ਆ ਗਿਆ, ਪਤਾ ਨਹੀਂ ਜਾਂ ਓਵਰਟੇਕ ਕਰਨ ਲੱਗਾ, ਕੀ ਹੋਇਆ ਜੀ।
ਜੀ।
ਤੇ ਬਾਕੀ ਦੇਖੋ ਮੌਕੇ ਤੇ ਤੁਸੀਂ ਦੇਖ ਚੁੱਕੇ ਆ।
ਠੀਕ।